ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਓਨਟਾਰੀਓ ਦੇ ਵਿੱਚ ਦਰਜਨਾਂ ਭਾਰਤੀ ਪ੍ਰਵਾਸੀਆਂ ਦੇ ਨਾਲ ਧੋਖਾਧੜੀ ਕਰਨ ਵਾਲੇ ਧੋਖਾਧੜੀ ਵਾਲੇ ਟਰੱਕ ਡਰਾਈਵਿੰਗ ਸਕੂਲ ਚਲਾਉਣ ਦੇ ਦੋਸ਼ੀ ਪਾਏ ਜਾਣ ਤੋਂ ਬਾਅਦ ਦੋ ਵਿਅਕਤੀਆਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰਨ ਦੀ ਸਜ਼ਾ ਸੁਣਾਈ ਗਈ ਹੈ। ਜੀ ਹਾਂ, ਓਨਟਾਰੀਓ ਦੀ ਸੁਪੀਰੀਅਰ ਕੋਰਟ ਆਫ ਜਸਟਿਸ ਦੇ ਵਿੱਚ 5 ਹਫ਼ਤਿਆਂ ਦੇ ਮੁਕੱਦਮੇ ਤੋਂ ਬਾਅਦ ਗੁਰਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ $5000 ਤੋਂ ਵੱਧ ਦੀ ਧੋਖਾਧੜੀ ਅਤੇ ਜਾਅਲੀ ਦਸਤਾਵੇਜ਼ ਪੇਸ਼ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਤੇ ਜਸਟਿਸ ਪੀਅਰੇ ਰੋਜ਼ਰ ਨੇ ਉਹਨਾਂ ਦੇ ਆਪਰੇਸ਼ਨ ਨੂੰ ਇੱਕ ਵਿਸਤ੍ਰਿਤ ਯੋਜਨਾ ਕਿਹਾ, ਜਿਸ ਨੇ ਲਗਭਗ 100 ਚਾਹਵਾਨ ਟਰੱਕ ਡਰਾਈਵਰਾਂ ਨੂੰ ਸਹੀ ਸਿਖਲਾਈ ਤੋਂ ਵਾਂਝਾ ਕਰ ਦਿੱਤਾ ਅਤੇ ਜਨਤਕ ਸੁਰੱਖਿਆ ਨੂੰ ਖਤਰੇ ਵਿੱਚ ਪਾ ਦਿੱਤਾ ਹੈ। ਅਦਾਲਤ ਦੇ ਫੈਸਲੇ ਦੇ ਅਨੁਸਾਰ ਦੋਵੇਂ ਆਦਮੀ ਕਿਊਬਿਕ ਦੇ ਵਿੱਚ ਗੈਰ ਰਜਿਸਟਰਡ ਟਰੱਕ ਡਰਾਈਵਿੰਗ ਸਕੂਲ ਚਲਾਉਂਦੇ ਸਨ, ਜੋ ਨਵੇਂ ਆਉਣ ਵਾਲੇ ਮੁੱਖ ਤੌਰ ਉੱਤੇ ਦੱਖਣੀ ਏਸ਼ੀਆਈ ਭਾਈਚਾਰੇ ਨੂੰ ਘਟੀਆ ਸਿਖਲਾਈ ਦਿੰਦੇ ਸਨ। ਇਸ ਜੋੜੇ ਨੇ ਕਲਾਸ ਦੇ ਵਪਾਰਕ ਲਾਇਸੈਂਸ ਦੇ ਲਈ ਓਨਟਾਰੀਓ ਦੀ ਲਾਜ਼ਮੀ ਐਂਟਰੀ ਲੈਵਲ ਸਿਖਲਾਈ ਪ੍ਰਦਾਨ ਕਰਨ ਦਾ ਝੂਠਾ ਦਾਅਵਾ ਕੀਤਾ ਸੀ, ਜੋ ਕਿ ਵੱਡੇ ਟਰੱਕ ਚਲਾਉਣ ਦੇ ਲਈ ਜ਼ਰੂਰੀ ਹੈ। ਜਨਵਰੀ 2019 ਅਤੇ ਮਈ 2021 ਦੇ ਵਿਚਕਾਰ ਉਹਨਾਂ ਨੇ ਓਨਟਾਰੀਓ ਦੇ ਆਵਾਜਾਈ ਮੰਤਰਾਲੇ ਦੁਆਰਾ ਲਾਜ਼ਮੀ 100 ਤੋਂ ਵੱਧ ਘੰਟਿਆਂ ਦੀ ਪ੍ਰਮਾਣਿਤ ਹਦਾਇਤ ਪ੍ਰਦਾਨ ਕੀਤੇ ਬਿਨਾਂ ਹਰੇਕ ਵਿਦਿਆਰਥੀ ਤੋਂ $4000 ਤੋਂ $5000 ਵਸੂਲੇ, ਜੋ ਕਿ ਮਾਰਕੀਟ ਰੇਟ ਤੋਂ ਥੋੜ੍ਹਾ ਘੱਟ ਨੇ। ਜਸਟਿਸ ਰੋਜ਼ਰ ਨੇ ਕਿਹਾ ਕਿ ਅਪਰਾਧੀਆਂ ਨੇ ਉਹਨਾਂ ਦੇ ਵਿਦਿਆਰਥੀਆਂ ਨੂੰ ਉਸ ਸਹੀ ਸਿਖਲਾਈ ਤੋਂ ਵਾਂਝਾ ਕਰ ਦਿੱਤਾ ਜਿਸ ਦੇ ਲਈ ਉਹਨਾਂ ਨੇ ਭੁਗਤਾਨ ਕੀਤਾ ਸੀ। ਉਹਨਾਂ ਨੇ ਅੱਗੇ ਕਿਹਾ ਕਿ ਉਹਨਾਂ ਦੀਆਂ ਕਾਰਵਾਈਆਂ ਨੇ ਸੜਕ ਉਪਭੋਗਤਾਵਾਂ ਦੀ ਭਲਾਈ ਦੇ ਲਈ ਵਾਧੂ ਜੋਖਮ ਪੈਦਾ ਕੀਤਾ ਅਤੇ ਜਾਇਜ਼ ਟਰੱਕ ਡਰਾਈਵਰਾਂ ਦੀ ਸਾਖ ਨੂੰ ਨੁਕਸਾਨ ਪਹੁੰਚਾਇਆ। ਅਦਾਲਤੀ ਰਿਕਾਰਡਾਂ ਤੋਂ ਪਤਾ ਲੱਗਿਆ ਕਿ ਸਿੰਘ ਜੋੜੇ ਨੇ ਇੱਕ ਰਜਿਸਟਰਡ ਪ੍ਰਾਈਵੇਟ ਕਾਲਜ ਮਾਲਕ ਚਰਨਜੀਤ ਸਿੰਘ ਦਿਓਲ ਅਤੇ ਉਸਦੇ ਪਤੀ ਨੂੰ ਆਵਾਜਾਈ ਮੰਤਰਾਲੇ ਦੇ ਡੇਟਾਬੇਸ ਤੱਕ ਗੈਰ ਕਾਨੂੰਨੀ ਪਹੁੰਚ ਦੇ ਲਈ ਭੁਗਤਾਨ ਕੀਤਾ ਸੀ। ਇਸ ਪਹੁੰਚ ਨੇ ਉਹਨਾਂ ਨੂੰ ਲੋੜੀਂਦੇ ਮਾਪਦੰਡਾਂ ਨੂੰ ਪੂਰਾ ਨਾ ਕਰਨ ਵਾਲੇ ਵਿਦਿਆਰਥੀਆਂ ਦੇ ਲਈ ਸੰਪੂਰਨਤਾ ਸਰਟੀਫਿਕੇਟਾਂ ਨੂੰ ਜਾਅਲੀ ਬਣਾਉਣ ਦੀ ਆਗਿਆ ਦਿੱਤੀ ਹੈ। ਅਪਰਾਧੀਆਂ ਨੇ ਵਿਦਿਆਰਥੀਆਂ ਨੂੰ ਪੰਜਾਬੀ ਦੇ ਵਿੱਚ ਸਹੀ ਉੱਤਰ ਸੁਝਾ ਕੇ ਲਿਖਤੀ ਪ੍ਰਕਿਰਿਆਵਾਂ ਦੇ ਵਿੱਚ ਨਕਲ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਇੱਕ ਦੁਭਾਸ਼ੀਏ ਹਨੀਫਾ ਖੋਖਰ ਅਤੇ ਉਸਦੇ ਪਤੀ ਮੁਹੰਮਦ ਖੋਖਰ ਦੀ ਵੀ ਵਰਤੋਂ ਕੀਤੀ। ਜਦੋਂ ਕਿ ਸਰਕਾਰੀ ਵਕੀਲਾਂ ਨੇ 5 ਸਾਲ ਦੀ ਕੈਦ ਦੀ ਮੰਗ ਕੀਤੀ ਤੇ ਜੱਜ ਨੇ ਇਸ ਦੀ ਬਜਾਏ 2 ਸਾਲ ਪ੍ਰਤੀ ਦਿਨ ਘੱਟ ਦੀ ਸ਼ਰਤੀਆ ਸਜ਼ਾ ਸੁਣਾਈ ਹੈ ਤੇ ਉਹਨਾਂ ਦੇ ਦੁਬਾਰਾ ਅਪਰਾਧ ਕਰਨ ਦੇ ਘੱਟ ਜੋਖਮ ਦਾ ਹਵਾਲਾ ਦਿੰਦੇ ਹੋਏ ਹਰੇਕ ਆਦਮੀ ਨੂੰ 200 ਘੰਟੇ ਦੀ ਭਾਈਚਾਰਕ ਸੇਵਾ ਪੂਰੀ ਕਰਨੀ ਚਾਹੀਦੀ ਹੈ। ਅਦਾਲਤ ਨੇ ਇਸ ਗੱਲ ਉੱਤੇ ਜ਼ੋਰ ਦਿੱਤਾ ਹੈ ਕਿ ਹਾਲਾਂਕਿ ਕੋਈ ਵੀ ਹਾਦਸਾ ਸਿੱਧੇ ਤੌਰ ਤੇ ਘੁਟਾਲੇ ਨਾਲ ਨਹੀਂ ਜੁੜਿਆ ਹੋਇਆ ਸੀ, ਪਰ ਸੜਕ ਉੱਤੇ ਗੈਰ ਸਿੱਖਿਅਤ ਵਪਾਰਕ ਡਰਾਈਵਰ ਗੰਭੀਰ ਸੁਰੱਖਿਆ ਜੋਖਮ ਪੈਦਾ ਕਰਦੇ ਨੇ। ਜਸਟਿਸ ਰੋਜ਼ਨ ਨੇ ਕਿਹਾ, ਸਹੀ ਸਿਖਲਾਈ ਦੀ ਘਾਟ ਸੜਕ ਸੁਰੱਖਿਆ ਨੂੰ ਖਤਰੇ ਵਿੱਚ ਪਾਉਂਦੀ ਹੈ ਤੇ ਵਿਦਿਆਰਥੀਆਂ ਨੂੰ ਘੱਟ ਤਿਆਰ ਛੱਡ ਦਿੰਦੀ ਹੈ। ਕਰਾਊਨ ਨੇ ਗੁਰਪ੍ਰੀਤ ਸਿੰਘ ਦੇ ਲਗਭਗ $1 ਲੱਖ ਦੇ 3 ਵੋਲਵੋ ਟਰੱਕ ਟਰੈਕਟਰਾਂ ਨੂੰ ਵੀ ਜ਼ਬਤ ਕਰ ਲਿਆ, ਜੋ ਕਿ ਧੋਖਾਧੜੀ ਦੇ ਕੰਮ ਦੇ ਵਿੱਚ ਵਰਤੇ ਗਏ ਸੀ। ਦੋਵੇਂ ਆਦਮੀ ਹੁਣ ਕੈਨੇਡੀਅਨ ਨਾਗਰਿਕ ਨੇ।
ਗੁਰਵਿੰਦਰ ਸਿੰਘ, ਜੋ 2002 ਦੇ ਵਿੱਚ ਭਾਰਤ ਤੋਂ ਪ੍ਰਵਾਸ ਕਰਕੇ ਆਇਆ ਸੀ, ਇੱਕ ਟਰੱਕ ਡਰਾਈਵਰ ਦੇ ਵਜੋਂ ਕੰਮ ਕਰਦਾ ਹੈ, ਜਦੋਂ ਕਿ ਗੁਰਪ੍ਰੀਤ ਸਿੰਘ ਇੱਕ ਸਾਬਕਾ ਵਿਦਿਆਰਥੀ ਪ੍ਰਵਾਸੀ ਇੱਕ ਡਿਲੀਵਰੀ ਕਾਰੋਬਾਰ ਚਲਾਉਂਦਾ ਹੈ ਅਤੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਇਹ ਮਾਮਲਾ ਟਰੱਕਿੰਗ ਉਦਯੋਗ ਦੇ ਸਿਖਲਾਈ ਮਿਆਰਾਂ ਬਾਰੇ ਚਿੰਤਾਵਾਂ ਨੂੰ ਮੁੜ ਸੁਰਜੀਤ ਕਰ ਰਿਹਾ ਹੈ, ਜੋ ਪ੍ਰਵਾਸੀ ਡਰਾਈਵਰਾਂ ਦੇ ਨਾਲ ਸੰਬੰਧਿਤ ਕਈ ਹਾਈ ਪ੍ਰੋਫਾਈਲ ਹਾਦਸਿਆਂ ਤੋਂ ਬਾਅਦ ਜਾਂਚ ਦੇ ਘੇਰੇ ਵਿੱਚ ਆਇਆ ਸੀ। ਸਸਕੈਚੁਅਨ ਦੇ ਵਿੱਚ 2018 ਦੇ ਹੰਬੋਲਟ ਬ੍ਰੋਕਸ ਬੱਸ ਦੁਖਾਂਤ ਅਤੇ ਓਨਟਾਰੀਓ ਦੇ ਵਿੱਚ ਹੋਰ ਘਾਤਕ ਟੱਕਰਾਂ ਨੇ ਸਖਤ ਜ਼ਰੂਰਤਾਂ ਨੂੰ ਲਾਗੂ ਕਰਨ ਵੱਲ ਅਗਵਾਈ ਕੀਤੀ। ਜਸਟਿਸ ਰੋਜ਼ਰ ਦਾ ਫੈਸਲਾ ਇੱਕ ਚੇਤਾਵਨੀ ਵਜੋਂ ਕੰਮ ਕਰਦਾ ਹੈ ਕਿ ਧੋਖਾਧੜੀ ਵਾਲੀਆਂ ਸਿਖਲਾਈਆਂ ਸਕੀਮਾਂ ਨਾ ਸਿਰਫ ਨਵੇਂ ਆਉਣ ਵਾਲਿਆਂ ਦਾ ਸ਼ੋਸ਼ਣ ਕਰਦੀਆਂ ਨੇ, ਬਲਕਿ ਕੈਨੇਡਾ ਭਰ ਦੇ ਵਿੱਚ ਜਨਤਕ ਵਿਸ਼ਵਾਸ ਅਤੇ ਸੜਕ ਸੁਰੱਖਿਆ ਨੂੰ ਵੀ ਕਮਜ਼ੋਰ ਕਰਦੀਆਂ ਨੇ। ਓਨਟਾਰੀਓ ਦੇ ਵਿੱਚ ਦਰਜਨਾਂ ਭਾਰਤੀ ਪ੍ਰਵਾਸੀਆਂ ਦੇ ਨਾਲ ਧੋਖਾਧੜੀ ਕਰਨ ਵਾਲੇ ਧੋਖਾਧੜੀ ਵਾਲੇ ਟਰੱਕ ਡਰਾਈਵਿੰਗ ਸਕੂਲ ਚਲਾਉਣ ਦੇ ਦੋਸ਼ੀ ਪਾਏ ਜਾਣ ਤੋਂ ਬਾਅਦ ਦੋ ਵਿਅਕਤੀਆਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰਨ ਦੀ ਸਜ਼ਾ ਸੁਣਾਈ ਗਈ ਹੈ। ਜੀ ਹਾਂ, ਓਨਟਾਰੀਓ ਦੀ ਸੁਪੀਰੀਅਰ ਕੋਰਟ ਆਫ ਜਸਟਿਸ ਦੇ ਵਿੱਚ 5 ਹਫ਼ਤਿਆਂ ਦੇ ਮੁਕੱਦਮੇ ਤੋਂ ਬਾਅਦ ਗੁਰਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ $5000 ਤੋਂ ਵੱਧ ਦੀ ਧੋਖਾਧੜੀ ਅਤੇ ਜਾਅਲੀ ਦਸਤਾਵੇਜ਼ ਪੇਸ਼ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਤੇ ਜਸਟਿਸ ਪੀਅਰੇ ਰੋਜ਼ਰ ਨੇ ਉਹਨਾਂ ਦੇ ਆਪਰੇਸ਼ਨ ਨੂੰ ਇੱਕ ਵਿਸਤ੍ਰਿਤ ਯੋਜਨਾ ਕਿਹਾ, ਜਿਸ ਨੇ ਲਗਭਗ 100 ਚਾਹਵਾਨ ਟਰੱਕ ਡਰਾਈਵਰਾਂ ਨੂੰ ਸਹੀ ਸਿਖਲਾਈ ਤੋਂ ਵਾਂਝਾ ਕਰ ਦਿੱਤਾ ਅਤੇ ਜਨਤਕ ਸੁਰੱਖਿਆ ਨੂੰ ਖਤਰੇ ਵਿੱਚ ਪਾ ਦਿੱਤਾ ਹੈ। ਅਦਾਲਤ ਦੇ ਫੈਸਲੇ ਦੇ ਅਨੁਸਾਰ ਦੋਵੇਂ ਆਦਮੀ ਕਿਊਬਿਕ ਦੇ ਵਿੱਚ ਗੈਰ ਰਜਿਸਟਰਡ ਟਰੱਕ ਡਰਾਈਵਿੰਗ ਸਕੂਲ ਚਲਾਉਂਦੇ ਸਨ, ਜੋ ਨਵੇਂ ਆਉਣ ਵਾਲੇ ਮੁੱਖ ਤੌਰ ਉੱਤੇ ਦੱਖਣੀ ਏਸ਼ੀਆਈ ਭਾਈਚਾਰੇ ਨੂੰ ਘਟੀਆ ਸਿਖਲਾਈ ਦਿੰਦੇ ਸਨ। ਇਸ ਜੋੜੇ ਨੇ ਕਲਾਸ ਦੇ ਵਪਾਰਕ ਲਾਇਸੈਂਸ ਦੇ ਲਈ ਓਨਟਾਰੀਓ ਦੀ ਲਾਜ਼ਮੀ ਐਂਟਰੀ ਲੈਵਲ ਸਿਖਲਾਈ ਪ੍ਰਦਾਨ ਕਰਨ ਦਾ ਝੂਠਾ ਦਾਅਵਾ ਕੀਤਾ ਸੀ, ਜੋ ਕਿ ਵੱਡੇ ਟਰੱਕ ਚਲਾਉਣ ਦੇ ਲਈ ਜ਼ਰੂਰੀ ਹੈ। ਜਨਵਰੀ 2019 ਅਤੇ ਮਈ 2021 ਦੇ ਵਿਚਕਾਰ ਉਹਨਾਂ ਨੇ ਓਨਟਾਰੀਓ ਦੇ ਆਵਾਜਾਈ ਮੰਤਰਾਲੇ ਦੁਆਰਾ ਲਾਜ਼ਮੀ 100 ਤੋਂ ਵੱਧ ਘੰਟਿਆਂ ਦੀ ਪ੍ਰਮਾਣਿਤ ਹਦਾਇਤ ਪ੍ਰਦਾਨ ਕੀਤੇ ਬਿਨਾਂ ਹਰੇਕ ਵਿਦਿਆਰਥੀ ਤੋਂ $4000 ਤੋਂ $5000 ਵਸੂਲੇ, ਜੋ ਕਿ ਮਾਰਕੀਟ ਰੇਟ ਤੋਂ ਥੋੜ੍ਹਾ ਘੱਟ ਨੇ। ਜਸਟਿਸ ਰੋਜ਼ਰ ਨੇ ਕਿਹਾ ਕਿ ਅਪਰਾਧੀਆਂ ਨੇ ਉਹਨਾਂ ਦੇ ਵਿਦਿਆਰਥੀਆਂ ਨੂੰ ਉਸ ਸਹੀ ਸਿਖਲਾਈ ਤੋਂ ਵਾਂਝਾ ਕਰ ਦਿੱਤਾ ਜਿਸ ਦੇ ਲਈ ਉਹਨਾਂ ਨੇ ਭੁਗਤਾਨ ਕੀਤਾ ਸੀ। ਉਹਨਾਂ ਨੇ ਅੱਗੇ ਕਿਹਾ ਕਿ ਉਹਨਾਂ ਦੀਆਂ ਕਾਰਵਾਈਆਂ ਨੇ ਸੜਕ ਉਪਭੋਗਤਾਵਾਂ ਦੀ ਭਲਾਈ ਦੇ ਲਈ ਵਾਧੂ ਜੋਖਮ ਪੈਦਾ ਕੀਤਾ ਅਤੇ ਜਾਇਜ਼ ਟਰੱਕ ਡਰਾਈਵਰਾਂ ਦੀ ਸਾਖ ਨੂੰ ਨੁਕਸਾਨ ਪਹੁੰਚਾਇਆ। ਅਦਾਲਤੀ ਰਿਕਾਰਡਾਂ ਤੋਂ ਪਤਾ ਲੱਗਿਆ ਕਿ ਸਿੰਘ ਜੋੜੇ ਨੇ ਇੱਕ ਰਜਿਸਟਰਡ ਪ੍ਰਾਈਵੇਟ ਕਾਲਜ ਮਾਲਕ ਚਰਨਜੀਤ ਸਿੰਘ ਦਿਓਲ ਅਤੇ ਉਸਦੇ ਪਤੀ ਨੂੰ ਆਵਾਜਾਈ ਮੰਤਰਾਲੇ ਦੇ ਡੇਟਾਬੇਸ ਤੱਕ ਗੈਰ ਕਾਨੂੰਨੀ ਪਹੁੰਚ ਦੇ ਲਈ ਭੁਗਤਾਨ ਕੀਤਾ ਸੀ। ਇਸ ਪਹੁੰਚ ਨੇ ਉਹਨਾਂ ਨੂੰ ਲੋੜੀਂਦੇ ਮਾਪਦੰਡਾਂ ਨੂੰ ਪੂਰਾ ਨਾ ਕਰਨ ਵਾਲੇ ਵਿਦਿਆਰਥੀਆਂ ਦੇ ਲਈ ਸੰਪੂਰਨਤਾ ਸਰਟੀਫਿਕੇਟਾਂ ਨੂੰ ਜਾਅਲੀ ਬਣਾਉਣ ਦੀ ਆਗਿਆ ਦਿੱਤੀ ਹੈ। ਅਪਰਾਧੀਆਂ ਨੇ ਵਿਦਿਆਰਥੀਆਂ ਨੂੰ ਪੰਜਾਬੀ ਦੇ ਵਿੱਚ ਸਹੀ ਉੱਤਰ ਸੁਝਾ ਕੇ ਲਿਖਤੀ ਪ੍ਰਕਿਰਿਆਵਾਂ ਦੇ ਵਿੱਚ ਨਕਲ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਇੱਕ ਦੁਭਾਸ਼ੀ ਹਨੀਫਾ ਖੋਖਰ ਅਤੇ ਉਸਦੇ ਪਤੀ ਮੁਹੰਮਦ ਖੋਖਰ ਦੀ ਵੀ ਵਰਤੋਂ ਕੀਤੀ। ਜਦੋਂ ਕਿ ਸਰਕਾਰੀ ਵਕੀਲਾਂ ਨੇ 5 ਸਾਲ ਦੀ ਕੈਦ ਦੀ ਮੰਗ ਕੀਤੀ ਤੇ ਜੱਜ ਨੇ ਇਸ ਦੀ ਬਜਾਏ 2 ਸਾਲ ਪ੍ਰਤੀ ਦਿਨ ਘੱਟ ਦੀ ਸ਼ਰਤੀਆ ਸਜ਼ਾ ਸੁਣਾਈ ਹੈ ਤੇ ਉਹਨਾਂ ਦੇ ਦੁਬਾਰਾ ਅਪਰਾਧ ਕਰਨ ਦੇ ਘੱਟ ਜੋਖਮ ਦਾ ਹਵਾਲਾ ਦਿੰਦੇ ਹੋਏ।
ਹਰੇਕ ਆਦਮੀ ਨੂੰ 200 ਘੰਟੇ ਦੀ ਭਾਈਚਾਰਕ ਸੇਵਾ ਪੂਰੀ ਕਰਨੀ ਚਾਹੀਦੀ ਹੈ। ਅਦਾਲਤ ਨੇ ਇਸ ਗੱਲ ਉੱਤੇ ਜ਼ੋਰ ਦਿੱਤਾ ਹੈ ਕਿ ਹਾਲਾਂਕਿ ਕੋਈ ਵੀ ਹਾਦਸਾ ਸਿੱਧੇ ਤੌਰ ਤੇ ਘੁਟਾਲੇ ਨਾਲ ਨਹੀਂ ਜੁੜਿਆ ਹੋਇਆ ਸੀ, ਪਰ ਸੜਕ ਉੱਤੇ ਗੈਰ ਸਿੱਖਿਅਤ ਵਪਾਰਕ ਡਰਾਈਵਰ ਗੰਭੀਰ ਸੁਰੱਖਿਆ ਜੋਖਮ ਪੈਦਾ ਕਰਦੇ ਨੇ। ਜਸਟਿਸ ਰੋਜ਼ਨ ਨੇ ਕਿਹਾ, ਸਹੀ ਸਿਖਲਾਈ ਦੀ ਘਾਟ ਸੜਕ ਸੁਰੱਖਿਆ ਨੂੰ ਖਤਰੇ ਵਿੱਚ ਪਾਉਂਦੀ ਹੈ ਅਤੇ ਵਿਦਿਆਰਥੀਆਂ ਨੂੰ ਘੱਟ ਤਿਆਰ ਛੱਡ ਦਿੰਦੀ ਹੈ। ਕਰਾਊਨ ਨੇ ਗੁਰਪ੍ਰੀਤ ਸਿੰਘ ਦੇ ਲਗਭਗ $1 ਲੱਖ ਦੇ ਤਿੰਨ ਵੋਲਵੋ ਟਰੱਕ ਟਰੈਕਟਰਾਂ ਨੂੰ ਵੀ ਜ਼ਬਤ ਕਰ ਲਿਆ, ਜੋ ਕਿ ਧੋਖਾਧੜੀ ਦੇ ਕੰਮ ਦੇ ਵਿੱਚ ਵਰਤੇ ਗਏ ਸੀ। ਦੋਵੇਂ ਆਦਮੀ ਹੁਣ ਕੈਨੇਡੀਅਨ ਨਾਗਰਿਕ ਨੇ। ਗੁਰਵਿੰਦਰ ਸਿੰਘ, ਜੋ 2002 ਦੇ ਵਿੱਚ ਭਾਰਤ ਤੋਂ ਪ੍ਰਵਾਸ ਕਰਕੇ ਆਇਆ ਸੀ, ਇੱਕ ਟਰੱਕ ਡਰਾਈਵਰ ਦੇ ਵਜੋਂ ਕੰਮ ਕਰਦਾ ਹੈ, ਜਦੋਂ ਕਿ ਗੁਰਪ੍ਰੀਤ ਸਿੰਘ ਇੱਕ ਸਾਬਕਾ ਵਿਦਿਆਰਥੀ ਪ੍ਰਵਾਸੀ ਇੱਕ ਡਿਲੀਵਰੀ ਕਾਰੋਬਾਰ ਚਲਾਉਂਦਾ ਹੈ ਅਤੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਇਹ ਮਾਮਲਾ ਟਰੱਕਿੰਗ ਉਦਯੋਗ ਦੇ ਸਿਖਲਾਈ ਮਿਆਰਾਂ ਬਾਰੇ ਚਿੰਤਾਵਾਂ ਨੂੰ ਮੁੜ ਸੁਰਜੀਤ ਕਰ ਰਿਹਾ ਹੈ, ਜੋ ਪ੍ਰਵਾਸੀ ਡਰਾਈਵਰਾਂ ਦੇ ਨਾਲ ਸੰਬੰਧਿਤ ਕਈ ਹਾਈ ਪ੍ਰੋਫਾਈਲ ਹਾਦਸਿਆਂ ਤੋਂ ਬਾਅਦ ਜਾਂਚ ਦੇ ਘੇਰੇ ਵਿੱਚ ਆਇਆ ਸੀ। ਸਸਕੈਚੁਅਨ ਦੇ ਵਿੱਚ 2018 ਦੇ ਹੰਬੋਲਟ ਬ੍ਰੋਕਸ ਬੱਸ ਦੁਖਾਂਤ ਅਤੇ ਓਨਟਾਰੀਓ ਦੇ ਵਿੱਚ ਹੋਰ ਘਾਤਕ ਟੱਕਰਾਂ ਨੇ ਸਖਤ ਜ਼ਰੂਰਤਾਂ ਨੂੰ ਲਾਗੂ ਕਰਨ ਵੱਲ ਅਗਵਾਈ ਕੀਤੀ। ਜਸਟਿਸ ਰੋਜ਼ਰ ਦਾ ਫੈਸਲਾ ਇੱਕ ਚੇਤਾਵਨੀ ਵਜੋਂ ਕੰਮ ਕਰਦਾ ਹੈ ਕਿ ਧੋਖਾਧੜੀ ਵਾਲੀਆਂ ਸਿਖਲਾਈਆਂ ਸਕੀਮਾਂ ਨਾ ਸਿਰਫ ਨਵੇਂ ਆਉਣ ਵਾਲਿਆਂ ਦਾ ਸ਼ੋਸ਼ਣ ਕਰਦੀਆਂ ਨੇ, ਬਲਕਿ ਕੈਨੇਡਾ ਭਰ ਦੇ ਵਿੱਚ ਜਨਤਕ ਵਿਸ਼ਵਾਸ ਅਤੇ ਸੜਕ ਸੁਰੱਖਿਆ ਨੂੰ ਵੀ ਕਮਜ਼ੋਰ ਕਰਦੀਆਂ ਨੇ। ਓਨਟਾਰੀਓ ਦੇ ਵਿੱਚ ਦਰਜਨਾਂ ਭਾਰਤੀ ਪ੍ਰਵਾਸੀਆਂ ਦੇ ਨਾਲ ਧੋਖਾਧੜੀ ਕਰਨ ਵਾਲੇ ਧੋਖਾਧੜੀ ਵਾਲੇ ਟਰੱਕ ਡਰਾਈਵਿੰਗ ਸਕੂਲ ਚਲਾਉਣ ਦੇ ਦੋਸ਼ੀ ਪਾਏ ਜਾਣ ਤੋਂ ਬਾਅਦ ਦੋ ਵਿਅਕਤੀਆਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰਨ ਦੀ ਸਜ਼ਾ ਸੁਣਾਈ ਗਈ ਹੈ। ਜੀ ਹਾਂ, ਓਨਟਾਰੀਓ ਦੀ ਸੁਪੀਰੀਅਰ ਕੋਰਟ ਆਫ ਜਸਟਿਸ ਦੇ ਵਿੱਚ 5 ਹਫ਼ਤਿਆਂ ਦੇ ਮੁਕੱਦਮੇ ਤੋਂ ਬਾਅਦ ਗੁਰਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ $5000 ਤੋਂ ਵੱਧ ਦੀ ਧੋਖਾਧੜੀ ਅਤੇ ਜਾਅਲੀ ਦਸਤਾਵੇਜ਼ ਪੇਸ਼ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਤੇ ਜਸਟਿਸ ਪੀਅਰੇ ਰੋਜ਼ਰ ਨੇ ਉਹਨਾਂ ਦੇ ਆਪਰੇਸ਼ਨ ਨੂੰ ਇੱਕ ਵਿਸਤ੍ਰਿਤ ਯੋਜਨਾ ਕਿਹਾ ਹੈ, ਜਿਸ ਨੇ ਲਗਭਗ 100 ਚਾਹਵਾਨ ਟਰੱਕ ਡਰਾਈਵਰਾਂ ਨੂੰ ਸਹੀ ਸਿਖਲਾਈ ਤੋਂ ਵਾਂਝਾ ਕਰ ਦਿੱਤਾ ਅਤੇ ਜਨਤਕ ਸੁਰੱਖਿਆ ਨੂੰ ਖਤਰੇ ਵਿੱਚ ਪਾ ਦਿੱਤਾ ਹੈ। ਅਦਾਲਤ ਦੇ ਫੈਸਲੇ ਦੇ ਅਨੁਸਾਰ ਦੋਵੇਂ ਆਦਮੀ ਕਿਊਬਿਕ ਦੇ ਵਿੱਚ ਗੈਰ ਰਜਿਸਟਰਡ ਟਰੱਕ ਡਰਾਈਵਿੰਗ ਸਕੂਲ ਚਲਾਉਂਦੇ ਸਨ, ਜੋ ਨਵੇਂ ਆਉਣ ਵਾਲੇ ਮੁੱਖ ਤੌਰ ਉੱਤੇ ਦੱਖਣੀ ਏਸ਼ੀਆਈ ਭਾਈਚਾਰੇ ਨੂੰ ਘਟੀਆ ਸਿਖਲਾਈ ਦਿੰਦੇ ਸਨ। ਇਸ ਜੋੜੇ ਨੇ ਕਲਾਸ ਦੇ ਵਪਾਰਕ ਲਾਇਸੈਂਸ ਦੇ ਲਈ ਓਨਟਾਰੀਓ ਦੀ ਲਾਜ਼ਮੀ ਐਂਟਰੀ ਲੈਵਲ ਸਿਖਲਾਈ ਪ੍ਰਦਾਨ ਕਰਨ ਦਾ ਝੂਠਾ ਦਾਅਵਾ ਕੀਤਾ ਸੀ, ਜੋ ਕਿ ਵੱਡੇ ਟਰੱਕ ਚਲਾਉਣ ਦੇ ਲਈ ਜ਼ਰੂਰੀ ਹੈ। ਜਨਵਰੀ 2019 ਅਤੇ ਮਈ 2021 ਦੇ ਵਿਚਕਾਰ ਉਹਨਾਂ ਨੇ ਓਨਟਾਰੀਓ ਦੇ ਆਵਾਜਾਈ ਮੰਤਰਾਲੇ ਦੁਆਰਾ ਲਾਜ਼ਮੀ 100 ਤੋਂ ਵੱਧ ਘੰਟਿਆਂ ਦੀ ਪ੍ਰਮਾਣਿਤ ਹਦਾਇਤ ਪ੍ਰਦਾਨ ਕੀਤੇ ਬਿਨਾਂ ਹਰੇਕ ਵਿਦਿਆਰਥੀ ਤੋਂ $4000 ਤੋਂ $5000 ਵਸੂਲੇ, ਜੋ ਕਿ ਮਾਰਕੀਟ ਰੇਟ ਤੋਂ ਥੋੜ੍ਹਾ ਘੱਟ ਨੇ। ਜਸਟਿਸ ਰੋਜ਼ਰ ਨੇ ਕਿਹਾ ਕਿ ਅਪਰਾਧੀਆਂ ਨੇ ਉਹਨਾਂ ਦੇ ਵਿਦਿਆਰਥੀਆਂ ਨੂੰ ਉਸ ਸਹੀ ਸਿਖਲਾਈ ਤੋਂ ਵਾਂਝਾ ਕਰ ਦਿੱਤਾ ਜਿਸ ਦੇ ਲਈ ਉਹਨਾਂ ਨੇ ਭੁਗਤਾਨ ਕੀਤਾ ਸੀ। ਉਹਨਾਂ ਨੇ ਅੱਗੇ ਕਿਹਾ ਕਿ ਉਹਨਾਂ ਦੀਆਂ ਕਾਰਵਾਈਆਂ ਨੇ ਸੜਕ ਉਪਭੋਗਤਾਵਾਂ ਦੀ ਭਲਾਈ ਦੇ ਲਈ ਵਾਧੂ ਜੋਖਮ ਪੈਦਾ ਕੀਤਾ ਅਤੇ ਜਾਇਜ਼ ਟਰੱਕ ਡਰਾਈਵਰਾਂ ਦੀ ਸਾਖ ਨੂੰ ਨੁਕਸਾਨ ਪਹੁੰਚਾਇਆ। ਅਦਾਲਤੀ ਰਿਕਾਰਡਾਂ ਤੋਂ ਪਤਾ ਲੱਗਿਆ ਕਿ ਸਿੰਘ ਜੋੜੇ ਨੇ ਇੱਕ ਰਜਿਸਟਰਡ ਪ੍ਰਾਈਵੇਟ ਕਾਲਜ ਮਾਲਕ ਚਰਨਜੀਤ ਸਿੰਘ ਦਿਓਲ ਅਤੇ ਉਸਦੇ ਪਤੀ ਨੂੰ ਆਵਾਜਾਈ ਮੰਤਰਾਲੇ ਦੇ ਡੇਟਾਬੇਸ ਤੱਕ ਗੈਰ ਕਾਨੂੰਨੀ ਪਹੁੰਚ ਦੇ ਲਈ ਭੁਗਤਾਨ ਕੀਤਾ ਸੀ।
ਇਸ ਪਹੁੰਚ ਨੇ ਉਹਨਾਂ ਨੂੰ ਲੋੜੀਂਦੇ ਮਾਪਦੰਡਾਂ ਨੂੰ ਪੂਰਾ ਨਾ ਕਰਨ ਵਾਲੇ ਵਿਦਿਆਰਥੀਆਂ ਦੇ ਲਈ ਸੰਪੂਰਨਤਾ ਸਰਟੀਫਿਕੇਟਾਂ ਨੂੰ ਜਾਅਲੀ ਬਣਾਉਣ ਦੀ ਆਗਿਆ ਦਿੱਤੀ ਹੈ। ਅਪਰਾਧੀਆਂ ਨੇ ਵਿਦਿਆਰਥੀਆਂ ਨੂੰ ਪੰਜਾਬੀ ਦੇ ਵਿੱਚ ਸਹੀ ਉੱਤਰ ਸੁਝਾ ਕੇ ਲਿਖਤੀ ਪ੍ਰਕਿਰਿਆਵਾਂ ਦੇ ਵਿੱਚ ਨਕਲ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਇੱਕ ਦੁਭਾਸ਼ੀ ਹਨੀਫਾ ਖੋਖਰ ਅਤੇ ਉਸਦੇ ਪਤੀ ਮੁਹੰਮਦ ਖੋਖਰ ਦੀ ਵੀ ਵਰਤੋਂ ਕੀਤੀ। ਜਦੋਂ ਕਿ ਸਰਕਾਰੀ ਵਕੀਲਾਂ ਨੇ 5 ਸਾਲ ਦੀ ਕੈਦ ਦੀ ਮੰਗ ਕੀਤੀ ਤੇ ਜੱਜ ਨੇ ਇਸ ਦੀ ਬਜਾਏ 2 ਸਾਲ ਪ੍ਰਤੀ ਦਿਨ ਘੱਟ ਦੀ ਸ਼ਰਤੀਆ ਸਜ਼ਾ ਸੁਣਾਈ ਹੈ ਤੇ ਉਹਨਾਂ ਦੇ ਦੁਬਾਰਾ ਅਪਰਾਧ ਕਰਨ ਦੇ ਘੱਟ ਜੋਖਮ ਦਾ ਹਵਾਲਾ ਦਿੰਦੇ ਹੋਏ ਹਰੇਕ ਆਦਮੀ ਨੂੰ 200 ਘੰਟੇ ਦੀ ਭਾਈਚਾਰਕ ਸੇਵਾ ਪੂਰੀ ਕਰਨੀ ਚਾਹੀਦੀ ਹੈ। ਅਦਾਲਤ ਨੇ ਇਸ ਗੱਲ ਉੱਤੇ ਜ਼ੋਰ ਦਿੱਤਾ ਹੈ ਕਿ ਹਾਲਾਂਕਿ ਕੋਈ ਵੀ ਹਾਦਸਾ ਸਿੱਧੇ ਤੌਰ ਤੇ ਘੁਟਾਲੇ ਨਾਲ ਨਹੀਂ ਜੁੜਿਆ ਹੋਇਆ ਸੀ, ਪਰ ਸੜਕ ਉੱਤੇ ਗੈਰ ਸਿੱਖਿਅਤ ਵਪਾਰਕ ਡਰਾਈਵਰ ਗੰਭੀਰ ਸੁਰੱਖਿਆ ਜੋਖਮ ਪੈਦਾ ਕਰਦੇ ਨੇ। ਜਸਟਿਸ ਰੋਜ਼ਨ ਨੇ ਕਿਹਾ, ਸਹੀ ਸਿਖਲਾਈ ਦੀ ਘਾਟ ਸੜਕ ਸੁਰੱਖਿਆ ਨੂੰ ਖਤਰੇ ਵਿੱਚ ਪਾਉਂਦੀ ਹੈ ਤੇ ਵਿਦਿਆਰਥੀਆਂ ਨੂੰ ਘੱਟ ਤਿਆਰ ਛੱਡ ਦਿੰਦੀ ਹੈ। ਕਰਾਊਨ ਨੇ ਗੁਰਪ੍ਰੀਤ ਸਿੰਘ ਦੇ ਲਗਭਗ $1 ਲੱਖ ਦੇ ਤਿੰਨ ਵੋਲਵੋ ਟਰੱਕ ਟਰੈਕਟਰਾਂ ਨੂੰ ਵੀ ਜ਼ਬਤ ਕਰ ਲਿਆ, ਜੋ ਕਿ ਧੋਖਾਧੜੀ ਦੇ ਕੰਮ ਦੇ ਵਿੱਚ ਵਰਤੇ ਗਏ ਸੀ। ਦੋਵੇਂ ਆਦਮੀ ਹੁਣ ਕੈਨੇਡੀਅਨ ਨਾਗਰਿਕ ਨੇ। ਗੁਰਵਿੰਦਰ ਸਿੰਘ, ਜੋ 2002 ਦੇ ਵਿੱਚ ਭਾਰਤ ਤੋਂ ਪ੍ਰਵਾਸ ਕਰਕੇ ਆਇਆ ਸੀ, ਇੱਕ ਟਰੱਕ ਡਰਾਈਵਰ ਦੇ ਵਜੋਂ ਕੰਮ ਕਰਦਾ ਹੈ, ਜਦੋਂ ਕਿ ਗੁਰਪ੍ਰੀਤ ਸਿੰਘ ਇੱਕ ਸਾਬਕਾ ਵਿਦਿਆਰਥੀ ਪ੍ਰਵਾਸੀ ਇੱਕ ਡਿਲੀਵਰੀ ਕਾਰੋਬਾਰ ਚਲਾਉਂਦਾ ਹੈ ਅਤੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਇਹ ਮਾਮਲਾ ਟਰੱਕਿੰਗ ਉਦਯੋਗ ਦੇ ਸਿਖਲਾਈ ਮਿਆਰਾਂ ਬਾਰੇ ਚਿੰਤਾਵਾਂ ਨੂੰ ਮੁੜ ਸੁਰਜੀਤ ਕਰ ਰਿਹਾ ਹੈ, ਜੋ ਪ੍ਰਵਾਸੀ ਡਰਾਈਵਰਾਂ ਦੇ ਨਾਲ ਸੰਬੰਧਿਤ ਕਈ ਹਾਈ ਪ੍ਰੋਫਾਈਲ ਹਾਦਸਿਆਂ ਤੋਂ ਬਾਅਦ ਜਾਂਚ ਦੇ ਘੇਰੇ ਵਿੱਚ ਆਇਆ ਸੀ। ਸਸਕੈਚੁਅਨ ਦੇ ਵਿੱਚ 2018 ਦੇ ਹੰਬੋਲਟ ਬ੍ਰੋਕਸ ਬੱਸ ਦੁਖਾਂਤ ਅਤੇ ਓਨਟਾਰੀਓ ਦੇ ਵਿੱਚ ਹੋਰ ਘਾਤਕ ਟੱਕਰਾਂ ਨੇ ਸਖਤ ਜ਼ਰੂਰਤਾਂ ਨੂੰ ਲਾਗੂ ਕਰਨ ਵੱਲ ਅਗਵਾਈ ਕੀਤੀ। ਜਸਟਿਸ ਰੋਜ਼ਰ ਦਾ ਫੈਸਲਾ ਇੱਕ ਚੇਤਾਵਨੀ ਵਜੋਂ ਕੰਮ ਕਰਦਾ ਹੈ ਕਿ ਧੋਖਾਧੜੀ ਵਾਲੀਆਂ ਸਿਖਲਾਈਆਂ ਸਕੀਮਾਂ ਨਾ ਸਿਰਫ ਨਵੇਂ ਆਉਣ ਵਾਲਿਆਂ ਦਾ ਸ਼ੋਸ਼ਣ ਕਰਦੀਆਂ ਨੇ, ਬਲਕਿ ਕੈਨੇਡਾ ਭਰ ਦੇ ਵਿੱਚ ਜਨਤਕ ਵਿਸ਼ਵਾਸ ਅਤੇ ਸੜਕ ਸੁਰੱਖਿਆ ਨੂੰ ਵੀ ਕਮਜ਼ੋਰ ਕਰਦੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।